ਘਟ ਘਟ ਦੀ ਜਾਣਨ ਵਾਲਾ ਹੈ, ਉਸ ਸਮਰੱਥ ਦੇ ਨਾਲ ਕੋਈ ਬਲ ਛਲ ਨਹੀਂ ਕਰ ਸਕਦਾ।
ਬਿਨਾ ਬਖੇਰੇ ਪਹੁੰਚੈ ਆਏ।
ਇਹ ਬਿਨਾਂ ਬਖੇੜਿਆਂ ਤੋਂ, ਬਿਨਾਂ ਝਗੜਿਆਂ ਤੋਂ, ਬਿਨਾਂ ਲੜਾਈ ਤੋਂ ਹੀ ਇਹ ਖੋਚਰ, ਇਹ ਹਾਥੀ ਮੇਰੇ ਕੋਲ ਆ ਜਾਏਗਾ।
ਇਸੀ ਬਹਾਨੇ ਕਰਹੂੰ ਜਾਚੇ।
ਚਲੋ ਮੈਂ ਇਸੇ ਬਹਾਨੇ ਹੀ ਗੁਰੂ ਦੇ ਕੋਲੋਂ ਇਹ ਜਾਚਨਾ ਕਰਦਾ, ਮੰਗ ਕਰਦਾ ਹਾਂ।
ਭਲੇ ਪੁਰਖ ਆਨੈ ਇਕ ਤਾਚੇ।
ਉਹਦੇ ਕੋਲੇ ਤਾਂ ਭਲੇ ਪੁਰਸ਼ ਹਮੇਸ਼ਾ ਆਉਂਦੇ ਹੀ ਰਹਿੰਦੇ ਹਨ।
ਜਿਉ ਤਿਉ ਕਰ ਇਕ ਬਾਰ ਜੇ ਪਾਵਾਂ।
ਜਿਵੇਂ ਕਿਵੇਂ ਵੀ ਕਰਕੇ ਇੱਕ ਵਾਰ ਵੀ ਮੈਨੂੰ ਇਹ ਹਾਥੀ ਮਿਲ ਜਾਏ।
ਫੇਰ ਨ ਦੈਹੂੰ ਗਜ ਅਪਨਾਵਾਂ।
ਕਹਿਣ ਲੱਗਾ, ਫੇਰ ਮੈਂ ਇਹ ਹਾਥੀ ਗੁਰੂ ਨੂੰ ਵਾਪਸ ਨਹੀਂ ਕਰਾਂਗਾ, ਮੈਂ ਇਹਨੂੰ ਆਪਣੇ ਕੋਲ ਹੀ ਰੱਖਾਂਗਾ।
ਜਾਣੈ ਜੇ ਸਿਆਣੇ।
ਔਰ ਰਾਜਨੀਤ ਜਾਣੇ ਜੇ ਸਿਆਣੇ, ਜਿਹੜੇ ਸਿਆਣੇ
ਤਬ ਬਿਧ ਨ ਬਖਾਨੇ।
ਉਹ ਯਤਨ ਕਰਦੇ ਨੇ, ਹਰ ਵਿਧੀ ਦੇ ਨਾਲ ਦੱਸਦੇ ਹਨ।
ਕਿਉ ਹੂੰ ਬਾਦਸ਼ਾਹਪੁਰ
ਕਿਉਂ ਨਹੀਂ ਪੂਰੀ ਕਰਨਗੇ।
ਆਏ
ਦਾਮ ਜਾਂ ਭੇਦ ਦਾ ਹੈ, ਭੇਦ ਲੈ ਕਰਕੇ ਕਿਸੇ ਨਾਲ ਸ਼ਾਮ ਮਿੱਤਰਤਾ ਪਾ ਕਰਕੇ ਉਹਨੂੰ ਦਬਾਉਣਾ ਹੈ। ਦਾਮ ਪੈਸਾ ਦੇ ਕਰਕੇ, ਭੇਦ ਲੈ ਕਰਕੇ। ਤੇ ਫਿਰ ਅਜਿਹੇ ਵਿਅਕਤੀ ਦੇ ਨਾਲ ਚੌਥੀ ਨੀਤੀ ਅਪਣਾਉਂਦੇ ਨੇ ਡੰਡ ਦੀ, ਝਗੜੇ ਦੀ, ਲੜਾਈ ਦੀ। ਇਸ ਝਗੜੇ ਦੇ ਨਾਲ, ਡੰਡ ਦੇ ਨਾਲ ਹੀ ਆਪਣੇ ਅਧੀਨ ਕਰਨਾ ਹੈ। ਕਿਸੇ ਤੇ ਕੇਸ ਪਾ ਦਿਓ, ਇਸ ਤਰ੍ਹਾਂ ਦੀ ਇਹਨੂੰ ਨਜ਼ਰਬੰਦੀ ਕਰ ਦਿਓ, ਇਹਨੂੰ ਇਸ ਤਰ੍ਹਾਂ ਦੀ ਸਜ਼ਾ ਦਿਓ।